ਏਅਰ ਫੋਰਸ ਦਾ C-17 ਜਹਾਜ਼ ਭੇਜਿਆ ਹੀ ਤਾਂ ਸੀ ਤਾਂ ਜੋ ਦਿਖਾਇਆ ਜਾਵੇ ਕਿ ਇਹ ਲੋਕ ਗੈਰ ਕਾਨੂੰਨੀ ਅਮਰੀਕਾ 'ਚ ਦਾਖਲ ਹੋਏ। ਡੋਨਾਲਡ ਟਰੰਪ ਨੇ ਬੜਾ ਸੋਚ ਸਮਝ ਕੇ ਅਜਿਹਾ ਕੀਤਾ ਤੇ ਦੁਨੀਆ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਜੋ ਵੀ ਉਹਨਾਂ ਦੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਆਊਗਾ, ਉਸ ਦੇ ਨਾਲ ਕੈਦੀਆਂ ਤੇ ਦੋਸ਼ੀਆਂ ਵਰਗਾ ਵਤੀਰਾ ਹੀ ਕੀਤਾ ਜਾਵੇਗਾ। ਇਹ ਦ੍ਰਿਸ਼ ਉਸੇ ਤਰੀਕੇ ਦਾ ਸੀ ਜਿਵੇਂ ਕਿਸੇ ਦੇਸ਼ ਨੇ ਦੂਸਰੇ ਦੇਸ਼ ਦੇ ਫੌਜੀਆਂ ਨੂੰ ਕਿਸੇ ਜੰਗ ਦੇ ਵਿੱਚ ਬੰਦੀ ਬਣਾਇਆ ਹੋਵੇ ਤੇ ਉਹਨਾਂ ਨੂੰ ਅਪਰਾਧੀਆਂ ਦੀ ਤਰ੍ਹਾਂ ਬੰਨ੍ਹ ਕੇ ਉਹਨਾਂ ਦੇ ਦੇਸ਼ ਵਾਪਸ ਭੇਜਿਆ ਗਿਆ ਹੋਵੇ। ਸਤਿ ਸ਼੍ਰੀ ਅਕਾਲ ਜੀ, ਸਟੇਟ ਟਾਕ ਵਿਦ ਰਾਓ ਵਰਿੰਦਰ ਸਿੰਘ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਹੋਵੇ ਜਾਂ ਫਿਰ ਪਿੰਡ ਦੀ ਸੱਥ, ਹਰ ਪਾਸੇ ਅਮਰੀਕਾ ਤੋਂ ਆਏ ਜਹਾਜ਼ ਤੇ ਉਸ ਦੇ ਵਿੱਚ ਵਾਪਸ ਭੇਜੇ ਗਏ ਪੰਜਾਬੀਆਂ ਦੀ ਗੱਲ ਹੋ ਰਹੀ ਹੈ। ਇਸ ਤੋਂ ਦੂਰ ਜਾਈਏ ਤਾਂ ਦੇਸ਼ ਦੀ ਸੰਸਦ ਦੇ ਵਿੱਚ ਵੀ ਅਮਰੀਕਾ ਦੇ ਵੱਲੋਂ ਡਿਪੋਰਟ ਕਰਕੇ ਵਾਪਸ ਭੇਜੇ ਗਏ 104 ਭਾਰਤੀਆਂ ਦੀ ਹੀ ਗੱਲ ਹੋ ਰਹੀ ਹੈ ਤੇ ਵਿਰੋਧੀ ਧਿਰਾਂ ਜੰਮ ਕੇ ਕੇਂਦਰ ਸਰਕਾਰ ਤੇ ਨਿਸ਼ਾਨੇ ਵਿੰਨ੍ਹ ਰਹੀਆਂ ਨੇ। ਸੰਸਦ ਦੇ ਵਿੱਚ ਤਾਂ ਹੰਗਾਮਾ ਇੰਨਾ ਜ਼ਿਆਦਾ ਹੋਇਆ ਕਿ ਕਈ ਵਾਰ ਸੰਸਦ ਦੀ ਕਾਰਵਾਈ ਵੀ ਰੋਕਣੀ ਪੈ ਗਈ ਸੀ। ਪਰ ਕੀ ਇਹ ਮਾਮਲਾ ਸੋਸ਼ਲ ਮੀਡੀਆ, ਪਿੰਡ ਦੀਆਂ ਸੱਥਾਂ ਤੇ ਸੰਸਦ ਦੇ ਗਲਿਆਰਿਆਂ ਤੱਕ ਹੀ ਸਿਮਟ ਕੇ ਰਹਿ ਜਾਵੇਗਾ ਜਾਂ ਫਿਰ ਇਸ ਦੇ ਲਈ ਵਿਸ਼ਵ ਪੱਧਰ ਤੇ ਸਾਡੇ ਵੱਲੋਂ ਕੋਈ ਆਵਾਜ਼ ਵੀ ਚੁੱਕੀ ਜਾਵੇਗੀ? ਇਹ ਵੱਡਾ ਸਵਾਲ ਹੈ। ਦਰਅਸਲ ਅਮਰੀਕਾ ਦੀ ਸੱਤਾ ਦੇ ਵਿੱਚ ਵਾਪਸ ਆਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬੜਾ ਸੋਚ ਸਮਝ ਕੇ ਅਜਿਹਾ ਕੀਤਾ ਤੇ ਦੁਨੀਆ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਜੋ ਵੀ ਉਹਨਾਂ ਦੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਆਊਗਾ, ਉਸ ਦੇ ਨਾਲ ਕੈਦੀਆਂ ਤੇ ਦੋਸ਼ੀਆਂ ਵਰਗਾ ਵਤੀਰਾ ਹੀ ਕੀਤਾ ਜਾਵੇਗਾ। ਹੁਣ ਉਹ ਦਿਨ ਗਏ ਜਦੋਂ ਮੈਕਸੀਕੋ ਜਾਂ ਫਿਰ ਕੈਨੇਡਾ ਤੋਂ ਬਾਰਡਰ ਪਾਰ ਕਰਕੇ ਅਮਰੀਕਾ ਦੀ ਹੱਦ ਅੰਦਰ ਦਾਖਲ ਹੋ ਕੇ ਸ਼ਰਨ ਲੈ ਲਈ ਜਾਵੇ। ਦਰਅਸਲ ਟਰੰਪ ਨੇ ਆਉਂਦੇ ਹੀ ਸਭ ਤੋਂ ਪਹਿਲਾਂ ਮੈਕਸੀਕੋ ਬਾਰਡਰ ਹੀ ਸੀਲ ਕਰ ਦਿੱਤਾ ਸੀ। ਖੈਰ, ਇਸ ਤੇ ਵੀ ਚਰਚਾ ਬਣਦੀ ਹੈ, ਪਰ ਅੱਜ ਸਭ ਤੋਂ ਵੱਡਾ ਮੁੱਦਾ ਸਾਡਾ ਯਾਨੀ ਕਿ ਖੁਦ ਪੰਜਾਬੀਆਂ ਦਾ। ਅਮਰੀਕਾ ਨੇ ਸਿਵਲ ਏਅਰਕ੍ਰਾਫਟ ਯਾਨੀ ਯਾਤਰੀ ਜਹਾਜ਼ ਦੀ ਥਾਂ ਏਅਰ ਫੋਰਸ ਦਾ C-17 ਜਹਾਜ਼ ਭੇਜਿਆ ਹੀ ਤਾਂ ਸੀ ਤਾਂ ਜੋ ਦਿਖਾਇਆ ਜਾਵੇ ਕਿ ਇਹ ਲੋਕ ਗੈਰ ਕਾਨੂੰਨੀ ਅਮਰੀਕਾ 'ਚ ਦਾਖਲ ਹੋਏ ਸੀ, ਜਿਨ੍ਹਾਂ ਦੇ ਨਾਲ ਦੋਸ਼ੀਆਂ ਤੇ ਕੈਦੀਆਂ ਵਰਗਾ ਸਲੂਕ ਹੀ ਕੀਤਾ ਜਾਵੇਗਾ।
ਅਮਰੀਕਾ ਦੀ ਇਸ ਹਰਕਤ ਨੂੰ ਦੇਖ ਅਫਸੋਸ ਇਸ ਗੱਲ ਦਾ ਵੀ ਹੈ ਕਿ ਸਾਡੇ ਦੇਸ਼ ਦੀ ਸਰਕਾਰ ਇਸ ਦਾ ਵਿਰੋਧ ਹੀ ਕਰ ਨਹੀਂ ਸਕੀ। ਸਾਡੇ ਨਾਲੋਂ ਚੰਗਾ ਤਾਂ ਦੱਖਣੀ ਅਮਰੀਕਾ ਦਾ ਇੱਕ ਛੋਟਾ ਜਿਹਾ ਦੇਸ਼ ਕੋਲੰਬੀਆ ਵੀ ਵਧੀਆ ਨਿਕਲਿਆ, ਜਿਸ ਦੇ ਰਾਸ਼ਟਰਪਤੀ ਨੇ ਅਮਰੀਕਾ ਨੂੰ ਸਾਫ਼ ਆਖ ਦਿੱਤਾ ਕਿ ਜੇਕਰ ਸਾਡੇ ਬੰਦੇ ਵਾਪਸ ਭੇਜਣੇ ਨੇ ਤਾਂ ਸਿਰਫ ਯਾਤਰੀ ਜਹਾਜ਼ 'ਚ ਭੇਜੋ, ਸੈਨਾ ਦੇ ਜਹਾਜ਼ 'ਚ ਭੇਜੋਗੇ ਤਾਂ ਅਸੀਂ ਉਸ ਨੂੰ ਉਤਰਨ ਹੀ ਨਹੀਂ ਦੇਵਾਂਗੇ। ਅਫਸੋਸ ਹੈ ਕਿ ਸਾਡੇ ਦੇਸ਼ ਦੀ ਸਰਕਾਰ ਅਮਰੀਕਾ ਦੇ ਅੱਗੇ ਇਸ ਮਾਮਲੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਗੋਡੇ ਟੇਕਦੀ ਨਜ਼ਰ ਆਈ ਹੈ। ਤਾਈਓ ਤਾਂ ਅੱਜ ਵਿਰੋਧੀ ਧਿਰਾਂ ਨੂੰ ਸਰਕਾਰ ਤੇ ਸਵਾਲ ਕਰਨ ਦਾ ਵੀ ਮੌਕਾ ਮਿਲਿਆ। ਅਫਸੋਸ ਇਸ ਗੱਲ ਦਾ ਵੀ ਹੈ ਕਿ 36 ਇੰਚ ਦਾ ਸੀਨਾ ਆਖਿਰ ਫੁੱਲਿਆ ਕਿਉਂ ਨਹੀਂ ਹੈ। ਸਾਡੀ ਸਰਕਾਰ ਭਾਵੇਂ ਇਸ ਦਾ ਵਿਰੋਧ ਨਹੀਂ ਕਰ ਸਕੀ, ਪਰ ਅਮਰੀਕੀ ਸੈਨਾ ਦੇ ਜਹਾਜ਼ ਨੂੰ ਦਿੱਲੀ ਜਾਂ ਗੁਜਰਾਤ ਉਤਾਰਨ ਦੀ ਥਾਂ ਉਸ ਨੂੰ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਤਾਰਨ ਲਈ ਪੂਰੀ ਤਰ੍ਹਾਂ ਦੇ ਨਾਲ ਕਾਮਯਾਬ ਰਹੀ ਹੈ। ਕੀ ਗੱਲ, ਇਹ ਜਹਾਜ਼ ਦਿੱਲੀ ਕਿਉਂ ਨਾ ਉਤਰ ਸਕਿਆ? ਅੰਬਾਲਾ ਵਿੱਚ ਵੀ ਭਾਰਤੀ ਹਵਾਈ ਸੈਨਾ ਦਾ ਏਅਰਬੇਸ ਹੈ, ਇੱਥੇ ਇਹ ਜਹਾਜ਼ ਕਿਉਂ ਨਹੀਂ ਉਤਾਰਿਆ ਗਿਆ? ਸਾਫ਼ ਜ਼ਾਹਿਰ ਹੈ ਕਿ ਅਜਿਹਾ ਕਰਕੇ ਸਾਡੀ ਸਰਕਾਰ ਵੀ ਇਹੋ ਦਿਖਾਉਣਾ ਚਾਹੁੰਦੀ ਸੀ ਕਿ ਅਮਰੀਕਾ ਤੋਂ ਭਾਰਤੀ ਨਹੀਂ, ਜਿਵੇਂ ਸਿਰਫ ਤੇ ਸਿਰਫ ਪੰਜਾਬੀ ਹੀ ਵਾਪਸ ਭੇਜੇ ਗਏ ਹੋਣ, ਜਦੋਂ ਕਿ ਵਾਪਸ ਭੇਜੇ ਗਏ 104 ਲੋਕਾਂ ਦੇ ਵਿੱਚ 33 ਹਰਿਆਣਾ, 33 ਹੀ ਗੁਜਰਾਤ ਦੇ ਸੀ ਤੇ ਪੰਜਾਬ ਦੇ ਇਸ ਦੇ ਵਿੱਚ 30 ਬੰਦੇ ਵਾਪਸ ਆਏ ਸੀ। ਟਰੰਪ ਨੇ ਸੱਤਾ ਚ ਆਉਂਦੇ ਹੀ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ 'ਚ ਦਾਖਲ ਹੋਏ ਲੋਕਾਂ ਨੂੰ ਇਲੀਗਲ ਏਲੀਅਨ ਤੱਕ ਆਖ ਦਿੱਤਾ ਸੀ। ਏਲੀਅਨ ਕਿਸੇ ਦੂਸਰੇ ਗ੍ਰਹਿ ਦੇ ਪ੍ਰਾਣੀਆਂ ਲਈ ਵਰਤਿਆ ਜਾਂਦਾ ਸ਼ਬਦ ਹੈ, ਪਰ ਟਰੰਪ ਨੇ ਇੱਥੇ ਅਮਾਨਵਤਾ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਤੇ ਇਸੇ ਧਰਤੀ ਦੇ ਲੋਕਾਂ ਨੂੰ ਏਲੀਅਨ ਕਹਿ ਕੇ ਸੰਬੋਧਨ ਕਰ ਦਿੱਤਾ। ਇਸ ਗੱਲ ਦਾ ਵੀ ਅਫਸੋਸ ਹੈ ਕਿ ਕਿਸੇ ਨੇ ਵੀ ਟਰੰਪ ਦੇ ਇਸ ਬਿਆਨ ਦਾ ਵਿਰੋਧ ਤੱਕ ਨਹੀਂ ਕੀਤਾ। ਜੇਕਰ ਕੀਤਾ ਤਾਂ ਸੱਤਾ ਤੋਂ ਬਾਹਰ ਹੋਈ ਰਿਪਬਲਿਕਨ ਪਾਰਟੀ ਦੇ ਲੋਕਾਂ ਨੇ ਜ਼ਰੂਰ ਥੋੜਾ ਵਿਰੋਧ ਕੀਤਾ ਹੈ, ਪਰ ਇਹ ਤਾਂ ਹਲੇ ਸ਼ੁਰੂਆਤ ਹੈ। 18,000 ਭਾਰਤੀਆਂ ਦਾ ਅੰਕੜਾ ਤਾਂ ਅਮਰੀਕਾ ਭਾਰਤ ਸਰਕਾਰ ਦੇ ਨਾਲ ਪਹਿਲਾਂ ਹੀ ਸ਼ੇਅਰ ਕਰ ਚੁੱਕਿਆ ਹੈ, ਯਾਨੀ ਵਾਪਸ ਆਉਣ ਵਾਲੇ 18,000 ਭਾਰਤੀ ਲਾਈਨ ਦੇ ਵਿੱਚ ਲਗਾ ਕੇ ਰੱਖੇ ਗਏ ਨੇ। ਅਮਰੀਕੀ ਏਅਰ ਫੋਰਸ ਦਾ ਜਹਾਜ਼ C-17 globe star ਸੀ, ਜਿਸ ਦੇ ਵਿੱਚ ਭਾਰਤੀਆਂ ਨੂੰ ਹੱਥਕੜੀਆਂ ਤੇ ਪੈਰਾਂ 'ਚ ਸੰਗਲਾਂ ਦੇ ਨਾਲ ਬੰਨ੍ਹ ਕੇ ਬਿਠਾਇਆ ਗਿਆ ਸੀ। ਇਹ ਦ੍ਰਿਸ਼ ਉਸੇ ਤਰੀਕੇ ਦਾ ਸੀ ਜਿਵੇਂ ਕਿਸੇ ਦੇਸ਼ ਨੇ ਦੂਸਰੇ ਦੇਸ਼ ਦੇ ਫੌਜੀਆਂ ਨੂੰ ਕਿਸੇ ਜੰਗ ਦੇ ਵਿੱਚ ਬੰਦੀ ਬਣਾਇਆ ਹੋਵੇ ਤੇ ਉਹਨਾਂ ਨੂੰ ਅਪਰਾਧੀਆਂ ਦੀ ਤਰ੍ਹਾਂ ਬੰਨ੍ਹ ਕੇ ਉਹਨਾਂ ਦੇ ਦੇਸ਼ ਵਾਪਸ ਭੇਜਿਆ ਗਿਆ ਹੋਵੇ। ਅਮਰੀਕਾ ਨੇ ਜੋ ਕੀਤੀ ਉਹ ਤਾਂ ਕੀਤੀ ਹੀ, ਹੁਣ ਜਾਣਕਾਰੀ ਇਹ ਵੀ ਹੈ ਕਿ ਹਰਿਆਣਾ ਦੇ 33 ਲੋਕਾਂ ਨੂੰ ਹਰਿਆਣਾ ਪੁਲਿਸ ਵੀ ਆਪਣੀਆਂ ਪੁਲਿਸ ਦੀਆਂ ਵੈਨਾਂ ਦੇ ਵਿੱਚ ਅੰਮ੍ਰਿਤਸਰ ਤੋਂ ਹਰਿਆਣਾ ਬੰਦੀਆਂ ਵਾਂਗੂ ਹੀ ਲੈ ਕੇ ਗਈ ਹੈ। ਖੈਰ, ਇਹਨਾਂ 104 ਲੋਕਾਂ ਲਈ ਮੰਨੋ ਜਿਵੇਂ ਜ਼ਿੰਦਗੀ ਹੀ ਖਤਮ ਹੋ ਗਈ ਹੋਵੇ। ਪਹਿਲਾਂ ਅਮਰੀਕਾ ਜਾਣ ਦੀ ਚਾਹਤ ਤੇ ਪਰਿਵਾਰ ਦਾ ਭਵਿੱਖ ਸਵਾਰਨ ਦੀ ਲਾਲਸਾ 'ਚ ਪੈ ਕੇ ਇਹਨਾਂ ਲੋਕਾਂ ਨੇ ਏਜੰਟਾਂ ਕੋਲ ਜਾ ਕੇ ਮਿੰਨਤਾਂ ਤਰਲੇ ਕੀਤੇ ਹੋਣੇ। ਫਿਰ ਸਾਡੇ ਏਜੰਟ ਵੀਰਾਂ ਨੇ ਇਹਨਾਂ ਤੇ ਤਰਸ ਕਰਕੇ ਹਾਮੀ ਭਰੀ ਹੋਣੀ ਕਿ ਭੇਜ ਤਾਂ ਤੁਹਾਨੂੰ ਡੌਂਕੀ ਲਗਾ ਕੇ ਦਿਆਂਗੇ, ਪਰ ਇਸ ਦੇ ਲਈ 30 ਤੋਂ 40 ਲੱਖ ਰੁਪਏ ਖਰਚਣੇ ਪੈਣਗੇ। ਕਿਸੇ ਨੇ ਜ਼ਮੀਨ ਵੇਚੀ ਹੋਣੀ, ਕਿਸੇ ਨੇ ਘਰ ਗਿਰਵੀ ਰੱਖਿਆ ਹੋਣਾ, ਤਾਂ ਕਿਸੇ ਨੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਦੇ ਹਾੜੇ ਕੱਢ ਕੇ ਜਿਵੇਂ ਨਾ ਕਿਵੇਂ ਇੰਨੀ ਵੱਡੀ ਰਕਮ ਇਕੱਠੀ ਕਰਕੇ ਏਜੰਟਾਂ ਦੀ ਝੋਲੀ ਪਾਈ ਹੋਊਗੀ। 40-42 ਲੱਖ ਖਰਚ ਕਰਕੇ ਵੀ ਜ਼ਿੰਦਗੀ ਖਤਰੇ 'ਚ ਪਾ ਕੇ ਡੌਂਕੀ ਲਗਾਈ, ਕਿੰਨੇ ਜੰਗਲਾਂ ਤੋਂ ਗੁਜ਼ਰੇ ਹੋਣੇ, ਸੱਪਾਂ ਦੀਆਂ ਸਿਰੀਆਂ ਮਿੱਧੀਆਂ ਹੋਣੀਆਂ ਤੇ ਭੁੱਖੇ ਪਿਆਸੇ ਰਹਿ ਕੇ ਆਖਿਰ ਮੈਕਸੀਕੋ ਦਾ ਬਾਰਡਰ ਪਾਰ ਕੀਤਾ ਹੋਣਾ। ਇਹ ਸਾਰਾ ਦਰਦ ਅਸੀਂ ਬਿਆਨ ਤਾਂ ਕਰ ਸਕਦੇ ਹਾਂ, ਪਰ ਇਸ ਦਾ ਦਰਦ ਜਿਨ੍ਹਾਂ ਲੋਕਾਂ ਨੇ ਹੰਢਾਇਆ, ਇਹ ਸਿਰਫ ਉਹਨਾਂ ਨੂੰ ਹੀ ਪਤਾ ਹੋਣਾ। ਜਦੋਂ ਤੱਕ ਇਹ ਅਮਰੀਕਾ ਪਹੁੰਚੇ ਤਾਂ ਟਰੰਪ ਸੱਤਾ ਦੇ ਵਿੱਚ ਆ ਚੁੱਕਿਆ ਸੀ ਤੇ ਸਾਰੇ ਨਿਯਮ ਕਾਨੂੰਨ ਹੀ ਬਦਲ ਦਿੱਤੇ ਗਏ। ਸਭ ਤੋਂ ਪਹਿਲਾਂ ਕੈਚ ਐਂਡ ਰਿਲੀਜ਼ the policy ਖਤਮ ਕਰਕੇ ਇਹਨਾਂ ਲੋਕਾਂ ਨੂੰ ਵਾਪਸ ਭੇਜਣ ਦਾ ਐਲਾਨ ਕਰ ਦਿੱਤਾ ਗਿਆ ਸੀ। 104 ਦੇ ਵਿੱਚੋਂ ਕਈ ਲੋਕ ਤਾਂ ਅਜਿਹੇ ਸੀ ਜਿਨ੍ਹਾਂ ਨੇ ਹਾਲੇ ਅਮਰੀਕਾ 'ਚ ਪੈਰ ਧਰਿਆ ਹੀ ਸੀ, ਪਰ ਬਦਕਿਸਮਤੀ ਦੇਖੋ, ਫੜ ਕੇ ਵਾਪਸ ਭੇਜ ਦਿੱਤੇ ਗਏ। 40 ਲੱਖ ਵੀ ਗਏ, ਜਾਨ ਦਾ ਜੋਖਮ ਚੁੱਕਿਆ ਉਹ ਵੀ ਪਾਣੀ 'ਚ ਪਿਆ ਤੇ ਵਾਪਸ ਆ ਕੇ ਪਿੱਛੇ ਵੀ ਕੱਖ ਨਾ ਰਿਹਾ। ਹੁਣ ਇਹ ਲੋਕ ਕਰਨਗੇ ਤਾਂ ਕੀ ਕਰਨਗੇ, ਇਹ ਵੱਡਾ ਸਵਾਲ ਹੈ। 6-7 ਮਹੀਨੇ ਦਾ ਸਫ਼ਰ ਜਿਵੇਂ ਨਾ ਕਿਵੇਂ ਕੱਟ ਕੇ ਲੋਕ ਸੁਪਨਿਆਂ ਦੇ ਦੇਸ਼ ਅਮਰੀਕਾ ਪਹੁੰਚੇ ਸੀ, ਪਰ ਮਾੜੀ ਕਿਸਮਤ ਉੱਥੋਂ ਤੱਕ ਵੀ ਇਹਨਾਂ ਦੇ ਨਾਲ ਹੀ ਰਹੀ। ਮੋਹਾਲੀ ਦੇ 21 ਸਾਲਾ ਪ੍ਰਦੀਪ ਸਿੰਘ ਨੇ 6 ਮਹੀਨੇ ਪਹਿਲਾਂ ਘਰ ਛੱਡਿਆ ਸੀ। ਮੈਕਸੀਕੋ ਦਾ ਬਾਰਡਰ ਪਾਰ ਕਰਕੇ ਅਮਰੀਕਾ ਪਹੁੰਚਿਆ ਹੀ ਸੀ, ਜਿੱਥੇ 2 ਹਫ਼ਤੇ ਪਹਿਲਾਂ ਉਹਨੂੰ ਬੰਦੀ ਬਣਾ ਲਿਆ ਗਿਆ ਸੀ। ਪ੍ਰਦੀਪ ਦੱਸਦਾ ਹੈ ਕਿ ਉਸਨੇ ਅਮਰੀਕਾ ਦੀ ਡੌਂਕੀ ਲਾਈ, ਪੂਰੇ 42 ਲੱਖ ਰੁਪਏ ਏਜੰਟਾਂ ਨੂੰ ਦਿੱਤੇ। ਇਸੇ ਤਰ੍ਹਾਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ 30 ਸਾਲਾ ਜਸਵਿੰਦਰ ਸਿੰਘ ਪਿਛਲੇ ਸਾਲ ਅਕਤੂਬਰ 'ਚ ਨਿਕਲਿਆ ਸੀ ਤੇ ਜਨਵਰੀ 15 ਨੂੰ ਅਮਰੀਕਾ 'ਚ ਦਾਖਲ ਹੋਇਆ, ਜਿਸ ਦੇ ਲਈ ਉਸਨੇ ਪੂਰੇ 50 ਲੱਖ ਰੁਪਏ ਖਰਚੇ ਸੀ। ਇਸੇ ਤਰੀਕੇ ਦੇ ਨਾਲ ਪਟਿਆਲਾ ਜ਼ਿਲ੍ਹੇ ਦੇ ਐਰੂ ਖੁਰਦ ਦੇ 18 ਸਾਲਾ ਨੌਜਵਾਨ ਅੰਮ੍ਰਿਤ ਸਿੰਘ ਦੇ ਨਾਲ ਵੀ ਹੋਇਆ। ਅੰਮ੍ਰਿਤ ਵੀ 8 ਮਹੀਨੇ ਪਹਿਲਾਂ ਘਰੋਂ ਨਿਕਲਿਆ ਸੀ ਤੇ ਅੱਧੀ ਜਨਵਰੀ ਨੂੰ ਜਾ ਕੇ ਅਮਰੀਕਾ ਦਾਖਲ ਹੋਇਆ ਸੀ। ਇਹ ਦੋਨੋਂ ਵੀ ਬਾਰਡਰ ਕਰਨ ਤੋਂ ਬਾਅਦ ਹੀ ਬੰਦੀ ਬਣਾ ਲਏ ਗਏ ਸੀ।
ਅਮਰੀਕਾ ਦੇ C-17 ਦੇ ਵਿੱਚ ਬੰਦੀ ਬਣਾ ਕੇ ਲਿਆਂਦੇ ਗਏ ਲੋਕ ਦੱਸਦੇ ਨੇ ਕਿ ਕਿਵੇਂ ਉਹਨਾਂ ਨੇ ਅਮਰੀਕਾ ਤੋਂ ਅੰਮ੍ਰਿਤਸਰ ਤੱਕ ਦਾ 40 ਘੰਟੇ ਦਾ ਇਹ ਸਫ਼ਰ ਦਹਿਸ਼ਤ ਦੇ ਵਿੱਚ ਗੁਜ਼ਾਰਿਆ। ਹੱਥਕੜੀਆਂ ਤੇ ਪੈਰਾਂ 'ਚ ਲੱਗੀਆਂ ਬੇੜੀਆਂ ਦੇ ਨਾਲ ਉਹਨਾਂ ਨੂੰ ਮਸਾਂ ਬਾਥਰੂਮ ਤੱਕ ਘਸੀਟ ਕੇ ਪਹੁੰਚਣ ਦਿੱਤਾ ਗਿਆ। ਸੁਨਹਿਰੀ ਸੁਪਨੇ ਲੈ ਕੇ ਅਮਰੀਕਾ ਪਹੁੰਚੇ ਇਹਨਾਂ ਲੋਕਾਂ ਦੇ ਲਈ ਇਹ ਸਫ਼ਰ ਕਿਸੇ ਨਰਕ ਦੇ ਨਾਲੋਂ ਘੱਟ ਨਹੀਂ ਸੀ। ਅਮਰੀਕਾ ਤੋਂ ਇਲੀਗਲ ਏਲੀਅਨਾਂ ਨੂੰ, ਯਾਨੀ ਟਰੰਪ ਦੀ ਭਾਸ਼ਾ ਦੇ ਵਿੱਚ ਇਹਨਾਂ ਇਲੀਗਲ ਏਲੀਅਨਾਂ ਨੂੰ ਬੰਦੀ ਬਣਾ ਕੇ ਸੈਨਾ ਦੇ ਜਹਾਜ਼ 'ਚ ਵਾਪਸ ਭੇਜਣ ਦਾ ਇਹ ਸਿਲਸਿਲਾ ਪਹਿਲਾਂ ਹੀ ਸੀ ਤੇ ਅੱਗੋਂ ਹੋਰ ਵੀ ਅਮਰੀਕਾ ਤੋਂ ਜਹਾਜ਼ ਭਰ ਭਰ ਕੇ ਆਉਣ ਦੇ ਲਈ ਤਿਆਰ ਕੀਤੇ ਜਾ ਰਹੇ ਨੇ। ਅਫਸੋਸ ਕਿ ਸਾਡੀਆਂ ਸਰਕਾਰਾਂ ਨੂੰ ਇਸ ਅਣਮਨੁੱਖੀ ਵਤੀਰੇ ਕਾਰਨ ਰੱਤੀ ਭਰ ਵੀ ਫਰਕ ਨਹੀਂ ਪਿਆ ਹੋਣਾ ਤੇ ਵਿਦੇਸ਼ ਮੰਤਰੀ ਸੰਸਦ ਦੇ ਵਿੱਚ ਖੜੇ ਹੋ ਕੇ ਬਿਆਨ ਵੀ ਦਿੰਦੇ ਨੇ ਕਿ ਅਮਰੀਕਾ ਨੇ ਆਪਣੇ ਕਾਨੂੰਨ ਦੇ ਅਨੁਸਾਰ ਹੀ ਅਜਿਹਾ ਕੀਤਾ ਹੈ, ਇਸ ਲਈ ਅਸੀਂ ਕੁਝ ਵੀ ਨਹੀਂ ਕਰ ਸਕਦੇ। ਹੁਣ ਤਿਆਰ ਰਹੋ, ਇਸ ਤਰ੍ਹਾਂ ਦੇ ਜਹਾਜ਼ ਹੋਰ ਵੀ ਆਉਣਗੇ। ਅਮਰੀਕਾ 'ਚ ਜਿਹੜੇ ਲੋਕ ਹਾਲੇ ਤੱਕ ਫੜੇ ਨਹੀਂ ਗਏ, ਉਹ ਕੰਮ ਤੇ ਜਾਣਾ ਵੀ ਛੱਡ ਗਏ ਨੇ। ਇਹੀ ਡਰ ਹੈ ਕਿ ਕਿਤੇ ਉਹਨਾਂ ਨੂੰ ਵੀ ਫੜ ਕੇ ਵਾਪਸ ਨਾ ਭੇਜ ਦਿੱਤਾ ਜਾਵੇ। ਪਰ ਜਿਸ ਤਰੀਕੇ ਦੇ ਨਾਲ ਟਰੰਪ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਪਿੱਛੇ ਪਿਆ, ਉਸ ਹਿਸਾਬ ਦੇ ਨਾਲ ਇਹ ਲੋਕ ਵੀ ਬਹੁਤੀ ਦੇਰ ਲੁੱਕ ਕੇ ਨਹੀਂ ਰਹਿ ਸਕਣਗੇ। ਅਮਰੀਕਾ 'ਚ ਸਵਾਲ ਇਹ ਵੀ ਬਣਦਾ ਹੈ ਕਿ ਮਨੁੱਖੀ ਤਸਕਰੀ ਕਰਨ ਵਾਲੇ ਏਜੰਟਾਂ ਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾਵੇਗੀ ਜਾਂ ਫਿਰ ਨਹੀਂ। ਕਿ 40-50 ਲੱਖ ਰੁਪਏ ਦਾ ਚੂਨਾ ਲਵਾ ਕੇ ਵਾਪਸ ਪਰਤੇ ਇਹ ਲੋਕ ਇੱਕ ਹੋ ਕੇ ਆਪਣੀ ਆਵਾਜ਼ ਬੁਲੰਦ ਕਰ ਸਕਣਗੇ? ਸਵਾਦ ਵਾਲੀ ਗੱਲ ਤਾਂ ਹੋਵੇ ਜੇਕਰ ਏਜੰਟਾਂ ਦੀ ਲੁੱਟ ਦਾ ਸ਼ਿਕਾਰ ਹੋਏ ਇਹਨਾਂ ਲੋਕਾਂ ਦੇ ਪੈਸੇ ਸਰਕਾਰ ਇਹਨਾਂ ਨੂੰ ਵਾਪਸ ਕਰਵਾ ਦੇਵੇ, ਤਾਂ ਜੋ ਉਸੇ ਪੈਸੇ ਦੇ ਨਾਲ ਇਹ ਲੋਕ ਇੱਥੇ ਕੋਈ ਆਪਣਾ ਕੰਮ ਸ਼ੁਰੂ ਕਰ ਸਕਣ। ਪਰ ਸਾਡੇ ਦੇਸ਼ ਦੇ ਵਿੱਚ ਸਾਰੀਆਂ ਗੱਲਾਂ ਕਹਿਣ ਲਈ ਹੁੰਦੀਆਂ ਨੇ, ਕਰਨ ਲਈ ਨਹੀਂ।